NDPS ਮਾਮਲੇ ਦੇ ਵਿੱਚ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ DGP ਅਤੇ SSP ਮੁਕਤਸਰ ਸਮੇਤ ਗ੍ਰਹਿ ਸਕੱਤਰ ਨੂੰ ਤਲਬ ਕੀਤਾ ਗਿਆ ਹੈ। ਦੱਸ ਦਈਏ ਕਿ Punjab ਹਰਿਆਣਾ ਹਾਈ ਕੋਰਟ ਨੇ ਇੱਕ NDPS ਮਾਮਲੇ ਦੇ ਵਿੱਚ Punjab ਦੇ DGP, SSP Muktsar Sahib ਅਤੇ ਗ੍ਰਹਿ ਸਕੱਤਰ ਨੂੰ ਤਲਬ ਕੀਤਾ ਹੈ। NDPS ਦੇ ਇੱਕ ਮਾਮਲੇ ਦੇ ਵਿੱਚ ਪਟੀਸ਼ਨ ਕਰਤਾ 1 ਅਗਸਤ 2020 ਤੋਂ ਅੰਦਰ ਸੀ ਅਤੇ ਚਲਾਨ 24 ਫਰਵਰੀ 2021 ਨੂੰ ਪੇਸ਼ ਕੀਤਾ ਗਿਆ। ਹੁਣ ਤੱਕ 20 ਦੇ ਵਿੱਚੋਂ ਸਿਰਫ ਇੱਕ ਗਵਾਹ ਨੂੰ ਪੇਸ਼ ਕੀਤਾ ਗਿਆ। DSP sub division ਲੰਬੀ ਜ਼ਿਲ੍ਹਾ ਮੁਕਤਸਰ ਨੇ ਅੱਜ ਸਟੇਟਸ ਰਿਪੋਰਟ ਫਾਈਲ ਕੀਤੀ। ਕੋਰਟ ਨੇ ਕਿਹਾ ਕਿ Punjab ਦੇ ਵਿੱਚ ਇਹ ਆਮ ਹੋ ਗਿਆ ਕਿ ਗਵਾਹ ਪੇਸ਼ ਨਹੀਂ ਹੁੰਦੇ ਅਤੇ ਸੁਣਵਾਈ ਲੰਮੇ ਸਮੇਂ ਤੱਕ ਚੱਲਦੀ ਰਹਿੰਦੀ ਹੈ। ਮਾਣਯੋਗ ਹਾਈ ਕੋਰਟ ਦੀ ਜਸਟਿਸ ਮੰਜਰੀ ਨਹਿਰੂ ਕੌਲ ਨੇ ਕਿਹਾ ਕਿ ਜਦੋਂ ਨੌਜਵਾਨ ਪੀੜ੍ਹੀ ਨਸ਼ੇ ਦੀ ਗ੍ਰਿਫਤ ਵਿੱਚ ਆ ਚੁੱਕੀ ਹੈ ਤਾਂ ਅਦਾਲਤ ਨਸ਼ੇ ਦੇ ਮਾਮਲੇ ਦੇ ਵਿੱਚ ਸਿਰਫ ਦਰਸ਼ਕ ਨਹੀਂ ਬਣ ਸਕਦੀ। DGP Punjab, SSP Muktsar Sahib ਤੇ ਗ੍ਰਹਿ ਸਕੱਤਰ ਨੂੰ ਭਲਕੇ 10 ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਨੂੰ ਕਿਹਾ ਗਿਆ ਹੈ। ਦੱਸ ਦਈਏ ਕਿ ਹਾਈ ਕੋਰਟ ਨੇ ਇੱਕ ਹੋਰ ਮਾਮਲੇ ਦੇ ਵਿੱਚ ਵੀ ਫੈਸਲਾ ਲਿਆ ਹੈ। ਅਦਾਲਤ ਨੂੰ ਲੱਗਦਾ ਹੈ ਕਿ ਅਪਰਾਧੀ ਅਤੇ ਪੁਲਿਸ ਅਧਿਕਾਰੀਆਂ ਦੇ ਵਿੱਚ ਕੁਝ ਡਰੱਗ ਨੈਕਸਸ ਨੂੰ ਲੈ ਕੇ ਗੰਢ ਤੋਪ ਹੈ। ਅਦਾਲਤ ਨੇ ਕੱਲ ਸਰਕਾਰ ਨੂੰ ਇਹ ਵੀ ਕਿਹਾ ਕਿ ਆਪਣੀ ਨੀਂਦ ਤੋਂ ਜਾਗੋ ਅਤੇ ਨਸ਼ੇ ਨੂੰ ਖਤਮ ਕਰੋ, ਕਿਉਂਕਿ ਇਹ ਜੜ੍ਹਾਂ ਪੱਕੀਆਂ ਕਰ ਚੁੱਕੀ ਹੈ ਅਤੇ ਨੌਜਵਾਨਾਂ ਨੂੰ ਬਰਬਾਦ ਕਰ ਰਹੀ ਹੈ। Bureau report, SMZ News. NDPS ਮਾਮਲੇ ਦੇ ਵਿੱਚ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ DGP ਅਤੇ SSP ਮੁਕਤਸਰ ਸਮੇਤ ਗ੍ਰਹਿ ਸਕੱਤਰ ਨੂੰ ਤਲਬ ਕੀਤਾ ਗਿਆ ਹੈ। ਦੱਸ ਦਈਏ ਕਿ Punjab ਹਰਿਆਣਾ ਹਾਈ ਕੋਰਟ ਨੇ ਇੱਕ NDPS ਮਾਮਲੇ ਦੇ ਵਿੱਚ Punjab ਦੇ DGP, SSP Muktsar Sahib ਅਤੇ ਗ੍ਰਹਿ ਸਕੱਤਰ ਨੂੰ ਤਲਬ ਕੀਤਾ ਹੈ। NDPS ਦੇ ਇੱਕ ਮਾਮਲੇ ਦੇ ਵਿੱਚ ਪਟੀਸ਼ਨ ਕਰਤਾ 1 ਅਗਸਤ 2020 ਤੋਂ ਅੰਦਰ ਸੀ ਅਤੇ ਚਲਾਨ 24 ਫਰਵਰੀ 2021 ਨੂੰ ਪੇਸ਼ ਕੀਤਾ ਗਿਆ। ਹੁਣ ਤੱਕ 20 ਦੇ ਵਿੱਚੋਂ ਸਿਰਫ ਇੱਕ ਗਵਾਹ ਨੂੰ ਪੇਸ਼ ਕੀਤਾ ਗਿਆ। DSP sub division ਲੰਬੀ ਜ਼ਿਲ੍ਹਾ ਮੁਕਤਸਰ ਨੇ ਅੱਜ ਸਟੇਟਸ ਰਿਪੋਰਟ ਫਾਈਲ ਕੀਤੀ। ਕੋਰਟ ਨੇ ਕਿਹਾ ਕਿ Punjab ਦੇ ਵਿੱਚ ਇਹ ਆਮ ਹੋ ਗਿਆ ਕਿ ਗਵਾਹ ਪੇਸ਼ ਨਹੀਂ ਹੁੰਦੇ ਅਤੇ ਸੁਣਵਾਈ ਲੰਮੇ ਸਮੇਂ ਤੱਕ ਚੱਲਦੀ ਰਹਿੰਦੀ ਹੈ। ਮਾਣਯੋਗ ਹਾਈ ਕੋਰਟ ਦੀ ਜਸਟਿਸ ਮੰਜਰੀ ਨਹਿਰੂ ਕੌਲ ਨੇ ਕਿਹਾ ਕਿ ਜਦੋਂ ਨੌਜਵਾਨ ਪੀੜ੍ਹੀ ਨਸ਼ੇ ਦੀ ਗ੍ਰਿਫਤ ਵਿੱਚ ਆ ਚੁੱਕੀ ਹੈ ਤਾਂ ਅਦਾਲਤ ਨਸ਼ੇ ਦੇ ਮਾਮਲੇ ਦੇ ਵਿੱਚ ਸਿਰਫ ਦਰਸ਼ਕ ਨਹੀਂ ਬਣ ਸਕਦੀ। DGP Punjab, SSP Muktsar Sahib ਤੇ ਗ੍ਰਹਿ ਸਕੱਤਰ ਨੂੰ ਭਲਕੇ 10 ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਨੂੰ ਕਿਹਾ ਗਿਆ ਹੈ। ਦੱਸ ਦਈਏ ਕਿ ਹਾਈ ਕੋਰਟ ਨੇ ਇੱਕ ਹੋਰ ਮਾਮਲੇ ਦੇ ਵਿੱਚ ਵੀ ਫੈਸਲਾ ਲਿਆ ਹੈ। ਅਦਾਲਤ ਨੂੰ ਲੱਗਦਾ ਹੈ ਕਿ ਅਪਰਾਧੀ ਅਤੇ ਪੁਲਿਸ ਅਧਿਕਾਰੀਆਂ ਦੇ ਵਿੱਚ ਕੁਝ ਡਰੱਗ ਨੈਕਸਸ ਨੂੰ ਲੈ ਕੇ ਗੰਢ ਤੋਪ ਹੈ। ਅਦਾਲਤ ਨੇ ਕੱਲ ਸਰਕਾਰ ਨੂੰ ਇਹ ਵੀ ਕਿਹਾ ਕਿ ਆਪਣੀ ਨੀਂਦ ਤੋਂ ਜਾਗੋ ਅਤੇ ਨਸ਼ੇ ਨੂੰ ਖਤਮ ਕਰੋ, ਕਿਉਂਕਿ ਇਹ ਜੜ੍ਹਾਂ ਪੱਕੀਆਂ ਕਰ ਚੁੱਕੀ ਹੈ ਅਤੇ ਨੌਜਵਾਨਾਂ ਨੂੰ ਬਰਬਾਦ ਕਰ ਰਹੀ ਹੈ। Bureau report, SMZ News. NDPS ਮਾਮਲੇ ਦੇ ਵਿੱਚ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ DGP ਅਤੇ SSP ਮੁਕਤਸਰ ਸਮੇਤ ਗ੍ਰਹਿ ਸਕੱਤਰ ਨੂੰ ਤਲਬ ਕੀਤਾ ਗਿਆ ਹੈ। ਦੱਸ ਦਈਏ ਕਿ Punjab ਹਰਿਆਣਾ ਹਾਈ ਕੋਰਟ ਨੇ ਇੱਕ NDPS ਮਾਮਲੇ ਦੇ ਵਿੱਚ Punjab ਦੇ DGP, SSP Muktsar Sahib ਅਤੇ ਗ੍ਰਹਿ ਸਕੱਤਰ ਨੂੰ ਤਲਬ ਕੀਤਾ ਹੈ। NDPS ਦੇ ਇੱਕ ਮਾਮਲੇ ਦੇ ਵਿੱਚ ਪਟੀਸ਼ਨ ਕਰਤਾ 1 ਅਗਸਤ 2020 ਤੋਂ ਅੰਦਰ ਸੀ ਅਤੇ ਚਲਾਨ 24 ਫਰਵਰੀ 2021 ਨੂੰ ਪੇਸ਼ ਕੀਤਾ ਗਿਆ। ਹੁਣ ਤੱਕ 20 ਦੇ ਵਿੱਚੋਂ ਸਿਰਫ ਇੱਕ ਗਵਾਹ ਨੂੰ ਪੇਸ਼ ਕੀਤਾ ਗਿਆ। ਡੀਐਸਪੀ ਸਬ ਡਿਵੀਜ਼ਨ ਲੰਬੀ, ਜ਼ਿਲ੍ਹਾ ਮੁਕਤਸਰ ਨੇ ਅੱਜ ਸਟੇਟਸ ਰਿਪੋਰਟ ਫਾਈਲ ਕੀਤੀ। ਕੋਰਟ ਨੇ ਕਿਹਾ ਕਿ Punjab ਦੇ ਵਿੱਚ ਇਹ ਆਮ ਹੋ ਗਿਆ ਕਿ ਗਵਾਹ ਪੇਸ਼ ਨਹੀਂ ਹੁੰਦੇ ਅਤੇ ਸੁਣਵਾਈ ਲੰਮੇ ਸਮੇਂ ਤੱਕ ਚੱਲਦੀ ਰਹਿੰਦੀ ਹੈ। ਮਾਣਯੋਗ ਹਾਈ ਕੋਰਟ ਦੀ ਜਸਟਿਸ ਮੰਜਰੀ ਨਹਿਰੂ ਕੌਲ ਨੇ ਕਿਹਾ ਕਿ ਜਦੋਂ ਨੌਜਵਾਨ ਪੀੜ੍ਹੀ ਨਸ਼ੇ ਦੀ ਗ੍ਰਿਫਤ ਵਿੱਚ ਆ ਚੁੱਕੀ ਹੈ, ਤਾਂ ਅਦਾਲਤ ਨਸ਼ੇ ਦੇ ਮਾਮਲੇ ਦੇ ਵਿੱਚ ਸਿਰਫ ਦਰਸ਼ਕ ਨਹੀਂ ਬਣ ਸਕਦੀ। DGP Punjab, SSP Muktsar Sahib ਤੇ ਗ੍ਰਹਿ ਸਕੱਤਰ ਨੂੰ ਭਲਕੇ 10 ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਨੂੰ ਕਿਹਾ ਗਿਆ ਹੈ। ਦੱਸ ਦਈਏ ਕਿ ਹਾਈ ਕੋਰਟ ਨੇ ਇੱਕ ਹੋਰ ਮਾਮਲੇ ਦੇ ਵਿੱਚ ਵੀ ਫੈਸਲਾ ਲਿਆ ਹੈ। ਅਦਾਲਤ ਨੂੰ ਲੱਗਦਾ ਹੈ ਕਿ ਅਪਰਾਧੀ ਅਤੇ ਪੁਲਿਸ ਅਧਿਕਾਰੀਆਂ ਦੇ ਵਿੱਚ ਕੁਝ ਡਰੱਗ ਨੈਕਸਸ ਨੂੰ ਲੈ ਕੇ ਗੰਢ ਤੋਪ ਹੈ। ਅਦਾਲਤ ਨੇ ਕੱਲ੍ਹ ਸਰਕਾਰ ਨੂੰ ਇਹ ਵੀ ਕਿਹਾ ਕਿ ਆਪਣੀ ਨੀਂਦ ਤੋਂ ਜਾਗੋ ਅਤੇ ਨਸ਼ੇ ਨੂੰ ਖਤਮ ਕਰੋ, ਕਿਉਂਕਿ ਇਹ ਜੜ੍ਹਾਂ ਪੱਕੀਆਂ ਕਰ ਚੁੱਕੀ ਹੈ ਅਤੇ ਨੌਜਵਾਨਾਂ ਨੂੰ ਬਰਬਾਦ ਕਰ ਰਹੀ ਹੈ। Bureau report, SMZ news.